ਕੈਨੇਡਾ ਦੇ ਕਾਲਜ 'ਚ ਪੜ੍ਹਦੇ ਪੰਜਾਬੀ ਬੱਚਿਆਂ ਨੂੰ ਗੋਰੇ ਮਾਸਟਰ ਨੇ ਫੇਲ ਕਰ ਦਿੱਤਾ ਹੈ। ਦੋ ਨੰਬਰਾਂ ਤੋਂ ਫੇਲ ਹੋਏ ਨੇ, ਜਿਹਦੇ ਕਰਕੇ ਗੁੱਸੇ 'ਚ ਆਏ ਪੰਜਾਬੀ ਸਟੂਡੈਂਟ ਬੱਚਿਆਂ ਨੇ ਕਾਲਜ ਦੇ ਬਾਹਰ ਪੱਕਾ ਮੋਰਚਾ ਲਾ ਦਿੱਤਾ ਹੈ। ਆਹ ਤਸਵੀਰਾਂ ਤੁਸੀਂ ਵੇਖ ਵੀ ਸਕਦੇ ਹੋ। ਫੇਲ ਹੋਣ ਤੋਂ ਬਾਅਦ ਬੱਚਿਆਂ ਨੇ ਵੱਡਾ ਐਲਾਨ ਕੀਤਾ ਹੈ ਕਿ ਜਿੰਨਾ ਚਿਰ ਕਾਲਜ ਇਸ ਮਸਲੇ ਦਾ ਹੱਲ ਨਹੀਂ ਕਰਦਾ, ਓਨੀ ਦੇਰ ਅਸੀਂ ਪੱਕਾ ਮੋਰਚਾ ਲਾ ਕੇ ਇੱਥੇ ਹੀ ਬੈਠਾਂਗੇ। ਪੰਜਾਬੀ ਸਟੂਡੈਂਟ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਜਾਇਜ਼ ਫੇਲ ਕੀਤਾ ਗਿਆ ਹੈ। ਕਾਲਜ ਵਾਲੇ ਸਾਡੇ ਤੋਂ ਹੋਰ ਪੈਸੇ ਬਣਾਉਣਾ ਚਾਹੁੰਦੇ ਨੇ, ਇਸ ਲਈ ਉਹਨਾਂ ਨੇ ਦੋ ਨੰਬਰਾਂ ਤੇ ਫੇਲ ਕੀਤਾ ਹੈ ਤਾਂ ਕਿ ਸਾਨੂੰ ਦੁਬਾਰਾ ਕੋਰਸ ਲੈਣਾ ਪਏ ਤੇ ਕਾਲਜ ਵਾਲਿਆਂ ਨੂੰ ਦੁਬਾਰਾ ਪੈਸੇ ਦੇਣੇ ਪੈਣ। ਉੱਥੇ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਫੇਲ ਤਾਂ ਹੋਏ ਨੇ, ਇਹਨਾਂ ਨੇ ਪੜ੍ਹਾਈ ਨਹੀਂ ਕੀਤੀ ਤੇ ਜਿਸ ਹਿਸਾਬ ਨਾਲ ਇਹਨਾਂ ਨੇ ਪੜ੍ਹਿਆ ਲਿਖਿਆ, ਉਸੇ ਹਿਸਾਬ ਨਾਲ ਇਹਨਾਂ ਨੂੰ ਨੰਬਰ ਮਿਲੇ ਨੇ ਤੇ ਇਹਦੇ ਵਿੱਚ ਇਹਨਾਂ ਦੀ ਗਲਤੀ ਹੈ। ਅੱਗੇ ਤੁਸੀਂ ਇਹ ਵੀਡੀਓ ਵੀ ਵੇਖ ਸਕਦੇ ਹੋ।
ਕੀ ਇਹੀ ਨਿਆਣੇ ਆ ਸਿਰਫ ਕਲਾਸ ਦੇ ਵਿੱਚ? ਕਿਉਂਕਿ ਜੇ ਹੋਰ ਨਿਆਣੇ ਆ, ਉਹ ਕਾਹਤੇ ਨਹੀਂ ਫੇਲ ਹੋਏ, ਸਿਰਫ ਇਹ ਕਾਹਤੇ ਫੇਲ ਹੋਏ? ਯਾਰ, ਤੁਸੀਂ ਹਰੇਕ ਕੰਮ ਧੱਕੇ ਨਾਲ ਨਹੀਂ ਕਰਾ ਸਕਦੇ ਬਾਈ। ਹੁਣ ਕੀ ਅਗਲੇ ਇਹਨਾਂ ਨੂੰ ਪਾਸ ਕਰ ਦੇਣ?
ਕੈਨੇਡਾ 'ਚ ਕਾਲਜਾਂ ਦੇ ਬਾਹਰ ਜੋ ਪੰਜਾਬੀ ਮੁੰਡੇ ਕੁੜੀਆਂ ਧਰਨੇ ਲਾ ਰਹੇ ਨੇ, ਇਹ ਕਿੰਨੇ ਕੁ ਸਹੀ ਨੇ? ਵੀਡੀਓ ਸ਼ੇਅਰ ਕਰਕੇ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੱਸਿਓ।